ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸਾਰਿਆਂ ਦੇ? ਤੇ ਮੇਰੇ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੁਸੀਂ ਹੁਣ ਆਹ ਵੀਡੀਓ ਦੇਖਿਓ, ਇਹ ਹੈਗੀ ਆ ਮਾਂ ਪੁੱਤ ਦੀ ਜੋੜੀ ਤੇ ਮੇਰੇ ਸਾਲਿਆਂ ਨੇ ਜਮਾਂ ਸਰਮੇ ਲਾਹੀ ਪਈ ਐ। ਉਹ ਕਿਸੇ ਪਾਸਿਓਂ ਲੱਗਦਾ ਵੀ ਇਹ ਮਾਂ ਪੁੱਤ ਹੋਣਗੇ? ਆਹ ਦੇਖਿਓ ਮਾੜਾ ਜਿਹਾ।
सो गाइस, इस व्लॉग को इतना ही रखते हैं और मिलते हैं आपको अगले व्लॉग में। तब तक के लिए बाय बाय।
ਇਹ ਦੇਖ ਲਓ ਇਹਨਾਂ ਨੂੰ, ਓਏ ਕਿਹੜੇ ਪਾਸਿਓਂ ਮਾਂ ਪੁੱਤ ਲੱਗਦੇ ਨੇ ਓਏ? ਮੈਂ ਤਾਂ ਹੈਰਾਨ ਆ ਯਾਰ। ਉਹ ਮਾਂ ਤੇ ਪੁੱਤ ਦਾ ਕਿੰਨਾ ਪਵਿੱਤਰ ਰਿਸ਼ਤਾ ਹੁੰਦਾ, ਇੱਕ ਮਰਿਆਦਾ ਹੁੰਦੀ ਹੈ, ਤਾਂ ਮੇਰਾ ਸਾਲਾ ਮਰਿਆਦਾ ਹੀ ਭੰਗ ਕਰੀ ਜਾਂਦਾ, ਕੋਈ ਅਲੱਗ ਹੀ ਕਾਰਵਾਈ ਪਾਉਣ ਨੂੰ ਫਿਰਦਾ। ਕਿਹੜੇ ਪਾਸਿਓਂ ਲੱਗਦੇ ਨੇ ਓਏ ਇਹ ਮਾਂ ਪੁੱਤ? ਦੇਖ ਲੈ ਕਿਵੇਂ ਚਿੰਬੜੀ ਪਈ ਆ ਐਂ ਜੇ ਕਰਕੇ। ਮੈਨੂੰ ਲੱਛਣ ਜੇ ਗਲਤ ਲੱਗ ਰਹੇ ਨੇ ਇਹਨਾਂ ਦੇ।
आपको हमारा ब्लॉग कैसा लगा प्लीज़ कमेंट्स में बताना और एक लाइक ज़रूर कर देना। वाओ, my bangles बहुत अच्छे लग रहे हैं।
ਕਹਿੰਦੀ, आपको हमारा ब्लॉग कैसे लगा बताइए, आप हमारे कमेंटों में बताइए। ਕਮੈਂਟਾਂ ਦੇ ਵਿੱਚ ਤੁਹਾਨੂੰ ਲਾਹਨਤਾਂ ਹੀ ਪੈਣੀਆਂ ਨੇ, ਲਾਹਨਤਾਂ। ਉਹ ਤੁਹਾਨੂੰ ਕਰੋੜ ਦੀ ਲਾਹਨਤ ਵੀ ਘੱਟ ਪੈਂਦੀ ਆ ਕਿ ਜਿਸ ਹਿਸਾਬ ਨਾਲ ਤੁਸੀਂ ਗੰਦ ਪਾਇਆ ਹੋਇਆ। ਮੈਨੂੰ ਲੱਗਦਾ ਤੁਸੀਂ ਕੁੱਲੜ ਪੀਜ਼ਾ ਸੀਜ਼ਨ 2 ਲੈ ਕੇ ਆਵੋਗੇ ਹੁਣ।
Bye bye.
ਲੈ ਦੇਖ ਲਓ, ਪਾਤਾ ਰੰਗ ਦੇ ਵਿੱਚ ਭੰਗ। ਇਹ ਵੀ ਸੋਚ ਰਹੇ ਹੋਣਗੇ ਵੀ ਕਿੱਥੋਂ ਆ ਗਿਆ, ਢਾਇਆ ਜਾਣਾ ਮੇਰਾ ਸਾਲਾ ਉੱਧਰ ਹੀ ਰਹਿੰਦਾ। ਸਾਰਾ ਸਾਰਾ ਸਿਸਟਮ ਹੀ ਖਰਾਬ ਕਰਤਾ। ਮੈਨੂੰ ਲੱਗਦਾ ਕੋਈ ਗਲਤ ਕਾਰਵਾਈ ਪਾਉਣ ਨੂੰ ਫਿਰਦੇ ਸੀਗੇ ਇਹ। ਉਹ ਲੋਕੀ ਕਹਿੰਦੇ ਹੁੰਦੇ ਨੇ ਵੀ ਦਾਲ ਦੇ ਵਿੱਚ ਕੁਛ ਕਾਲਾ ਹੈ, ਇੱਥੇ ਤਾਂ ਸਾਲੀ ਸਾਰੀ ਦਾਲ ਏ ਮੈਨੂੰ ਕਾਲੀ ਲੱਗ ਰਹੀ ਹੈ। ਆਹ ਦੇਖ ਲਓ ਓਏ, ਸਾਲਾ ਜਮਾ ਹੀ ਕਲਯੁਗ ਆ ਗਿਆ, ਜਮਾ ਹੀ ਕਲਯੁਗ ਆ ਗਿਆ। ਇਧਰੋਂ ਮਾਂ ਆਪਦੇ ਪੁੱਤ ਨੂੰ ਨਹੀਂ ਕੁਛ ਸਮਝ ਰਹੀ, ਇਧਰੋਂ ਪੁੱਤ ਸਾਲਾ ਆਪਦੀ ਮਾਂ ਨੂੰ ਨਹੀਂ ਕੁਛ ਸਮਝ ਰਿਹਾ। ਉਹ ਹੁਣ ਅਗਲਾ ਦੇਖ ਕੇ ਤਾਂ ਐਂ ਕਹੂ ਵੀ ਇਹ ਤਾਂ ਸਾਲੇ ਉਹ ਨੇ ਗਰਲਫ੍ਰੈਂਡ ਬੁਆਏਫ੍ਰੈਂਡ।
मम्मा जी, बहुत सुंदर लग रहे हो आज।
Thank you.
Doll लग रहे हो, डॉल।
ਕਹਿੰਦਾ, ਮੌਮ ਆਪ ਅੱਜ ਡੋਲ ਲੱਗ ਰਹੇ ਹੋ, ਡੋਲ। ਮੈਨੂੰ ਇਹਦੇ ਲੱਛਣ ਜਮਾਂ ਹੀ ਗਲਤ ਲੱਗ ਰਹੇ ਨੇ। ਕਦੇ ਆਪਦੇ ਪਾਪੇ ਨੂੰ ਕਿਹਾ ਵੀ ਪਾਪਾ ਜੀ ਅੱਜ ਆਪ ਜਿਉਣਾ ਮੋਡ ਲੱਗ ਰਹੇ ਹੋ, ਅੱਜ ਆਪ ਅਰਜਨ ਵੈਲੀ ਲੱਗ ਰਹੇ ਹੋ? ਸਾਲਾ ਠਰਕੀ ਜਿਹਾ। ਉਹ ਆਪਦੇ ਪਾਪੇ ਨੂੰ ਕੁਛ ਸਮਝਦੇ ਹੀ ਨਹੀਂ ਹੈਗੇ ਇਹ। ਉਹਦਾ ਵਿਚਾਰਾ ਐ ਰੱਖਿਆ ਹੋਇਆ ਜਿਵੇਂ ਭੈਣਾ ਕਿਸੇ ਘਰ ਦਾ ਸੀਰੀ ਹੋਵੇ।
क्या हाल है?
ਹੁਣ ਤਾਂ ਸਾਲਾ ਜਮਾਂ ਹੀ ਸ਼ੱਕ ਦੂਰ ਹੋ ਗਿਆ। ਆ ਐ ਜੇ ਕੌਣ ਕਰਦਾ ਹੁੰਦਾ ਓਏ ਆਪਦੀ ਮਾਂ ਨੂੰ? ਜਮਾਂ ਹੀ ਮਰਿਆਦਾ ਭੰਗ ਕਰਤੀ ਇਹਨੇ ਬਸ। ਹੁਣ ਜਮਾਂ ਹੀ ਸਾਡਾ ਸ਼ੱਕ ਦੂਰ ਹੋ ਗਿਆ ਵੀ ਇਹ ਤਾਂ ਸਾਲੇ ਉਹ ਨੇ।
तेरा स्कूल डे कैसा रहा? हाँ, तुझे दोस्तों के साथ ही मजे आते हैं ना?
हाँ।
ਕਹਿੰਦੀ, स्कूल में दिन कैसा रहा, तुम तो अपने दोस्तों के साथ मजे करते हो। ਉਹ ਹੋਰ ਹੁਣ ਤੇਰੇ ਨਾਲ ਮਜ਼ੇ ਕਰੇ, ਪਰ ਕਰਦਾ ਹੀ ਐ। ਸਾਲੇ ਮਾਂ ਪੁੱਤ ਦੋਵੇਂ ਹੀ ਗਲਤ ਹੋਏ ਫਿਰਦੇ ਨੇ, ਪਰ ਮਾਂ ਪੁੱਤ ਨਾ ਨਾ ਨਾ, ਉਹ ਮਾਂ ਪੁੱਤ ਦਾ ਰਿਸ਼ਤਾ ਤਾਂ ਬਹੁਤ ਪਵਿੱਤਰ ਹੁੰਦਾ ਹੈ। ਇਹ ਮਾਂ ਪੁੱਤ ਨਹੀਂ ਹੈਗੇ, ਇਹ ਤਾਂ ਸਾਲੇ ਕੁਛ ਹੋਰ ਨੇ। ਉਹ ਮੇਰੇ ਮੂੰਹੋਂ ਕੁਛ ਹੋਰ ਨਿਕਲ ਜੂ, ਕਾਹਨੂੰ ਕਾਹਨੂੰ। ਮੈਂ ਤਾਂ ਇਹਨਾਂ ਦੇ ਪਿਓ ਤੇ ਹੈਰਾਨ ਆ ਵੀ ਇਹਦੇ ਮਾਰ ਰਾਖੜਾ, ਨਾਲੇ ਆਪਦੀ ਘਰ ਵਾਲੀ ਤੇ ਰਾਖੜਾ ਮਾਰ, ਨਾਲੇ ਇਹਦੇ ਮਾਰ। ਜਾਂ ਭੈਣ ਚੋ ਬੇਦਖਲ ਕਰ ਦੋ ਇਹਨਾਂ ਨੂੰ ਬਸ।
ਪਿਓ ਵਿਚਾਰਾ ਸਾਰੀ ਦਿਹਾੜੀ ਬਾਹਰ ਕੰਮ ਕਰਦਾ ਮਰਦਾ ਵੀ ਚੱਲ ਮੇਰੇ ਜਵਾਕ ਨਾ ਭੁੱਖੇ ਮਰਨ, ਵਧੀਆ ਇਹਨਾਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਵਾਂ, ਵਧੀਆ ਮੇਰੀ ਘਰ ਵਾਲੀ ਦੇ ਸ਼ੌਂਕ ਪੂਰੇ ਕਰਾਂ। ਪਰ ਉਹਨੂੰ ਕੀ ਪਤਾ ਹੈ ਵੀ ਘਰ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਹੈ ਵੀ ਸਾਲੀ ਇਹ ਤਾਂ ਬਸ ਯਾਰ। ਹਾਏ ਓ ਰੱਬਾ ਮੇਰਿਆ, ਉਹ ਤੂੰ ਇੱਕ ਵਾਰੀ ਧਰਤੀ ਤੇ ਆ ਕੇ ਦੇਖ, ਤੇਰੀ ਧਰਤੀ ਤੇ ਕੀ ਕੁਝ ਹੋ ਰਿਹਾ, ਜਮਾਂ ਹੀ ਕਲਯੁਗ ਆਇਆ ਪਿਆ। ਸਹੀ ਗੱਲ ਕਹੀ ਸੀ ਬਾਬਿਆਂ ਨੇ ਵੀ ਆਉਣ ਵਾਲਾ ਟਾਈਮ ਬਹੁਤ ਖਰਾਬ ਹੋਊ, ਬਹੁਤ ਭੈੜਾ ਹੋਊਗਾ, ਵੀ ਦੇਖਿਆ ਨਹੀਂ ਜਾਣਾ। ਸਾਲਾ ਸੱਚੀਓ ਨਹੀਂ ਦੇਖਿਆ ਜਾ ਰਿਹਾ। ਇਹ ਸੋਸ਼ਲ ਮੀਡੀਆ ਨੇ ਤਾਂ ਸਾਲਾ ਹੋਰੇ ਕੁਛ ਕਰਕੇ ਰੱਖਤਾ ਆ, ਜਵਾਕ ਜੇ ਵਿਗਾੜ ਤੇ ਲੈ। ਉਹ ਮੈਥੋਂ ਨਹੀਂ ਆ ਕੁਛ ਦੇਖਿਆ ਜਾਂਦਾ ਹੈਗਾ, ਮੈਨੂੰ ਤਾਂ ਲੱਗਦਾ ਮੈਨੂੰ ਤਾਂ ਅੱਖਾਂ ਦਾਨ ਕਰਨੀਆਂ ਪੈਣਗੀਆਂ ਹੁਣ। ਉਹ ਆਪਾਂ ਤੋਂ ਨਹੀਂ ਬਈ ਆ ਕੁਛ ਦੇਖਿਆ ਜਾਂਦਾ। ਨਾ ਨਾ, ਆਪਾਂ ਤਾਂ ਬਹੁਤ ਪਵਿੱਤਰ ਬੰਦੇ ਆ, ਆਪਾਂ ਦੁੱਧ ਧੋਤੇ ਬੰਦੇ ਆ, ਇਹੋ ਜਿਹਾ ਕੁਛ ਤਾਂ ਸਾਤੋਂ ਹੀ ਨਹੀਂ ਦੇਖਿਆ ਜਾਂਦਾ। ਇੱਧਰ ਵਿਚਾਰੀਆਂ ਸਾਡੀਆਂ ਮਾਵਾਂ ਦੇਖੋ ਕਿੰਨੀਆਂ ਭੋਲੀਆਂ ਨੇ, ਘਰ ਦਾ ਸਾਰਾ ਕੰਮ ਕਰਦੀਆਂ ਨੇ, ਸਲਵਾਰ ਸੂਟ ਪਾ ਕੇ ਰੱਖਦੀਆਂ ਨੇ। ਆਖਰੀ ਪੀੜ੍ਹੀ ਆ ਵੀਰੇ ਜਿਹੜੀ ਇੰਨੀਆਂ ਭੋਲੀਆਂ ਨੇ। ਕਈਆਂ ਕਈਆਂ ਕੋਲ ਤਾਂ ਮੋਬਾਈਲ ਫੋਨ ਵੀ ਨਹੀਂ ਹੈਗਾ, ਕਈਆਂ ਨੂੰ ਮੋਬਾਈਲ ਫੋਨ ਵੀ ਨਹੀਂ ਚੱਜ ਨਾਲ ਚਲਾਉਣਾ ਆਉਂਦਾ ਹੋਣਾ। ਜੇ ਆਪਾਂ ਨੂੰ ਦੋ ਰੋਟੀਆਂ ਦੀ ਭੁੱਖ ਹੋਊ ਤਾਂ ਆਪਾਂ ਨੂੰ ਤਿੰਨ ਰੋਟੀਆਂ ਖਵਾਊਗੀ ਵੀ ਕਿਤੇ ਮੇਰਾ ਪੁੱਤ ਭੁੱਖਾ ਨਾ ਰਹਿ ਜੇ। ਬਹੁਤ ਲਾਡ ਪਿਆਰ ਕਰਨਗੀਆਂ, ਸਵੇਰੇ ਉੱਠ ਕੇ ਐ ਮੱਥੇ ਤੇ ਪਾਰੀ ਕਰਕੇ ਉਠਾਉਣਗੀਆਂ ਵੀ ਮੇਰਾ ਪੁੱਤ ਉੱਠ ਜਾ, ਮੇਰਾ ਪੁੱਤ ਉੱਠ ਜਾ, ਮੇਰਾ ਪੁੱਤ ਚਾਹ ਪੀ ਲਾ। ਇਹ ਬਈ ਮਰਿਆਦਾ ਹੁੰਦੀ ਹੈ, ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਬਹੁਤ ਜ਼ਿਆਦਾ ਪਵਿੱਤਰ ਹੁੰਦਾਗਾ। ਤੇ ਇਹਨਾਂ ਨੂੰ ਦੇਖ ਲਓ, ਮੇਰੇ ਸਾਲਿਆਂ ਨੇ ਗੰਦ ਪਾਇਆ ਹੋਇਆ। ਜੇ ਕਿਤੇ ਮੇਰੇ ਕੋਲ ਭੈਣ ਚੋ ਬੰਦੂਕ ਹੁੰਦੀ ਨਾ, ਮੈਂ ਇਹਨਾਂ ਦੇ ਗੋਲੀ ਮਾਰ ਦੇਣੀ ਤੇ ਆਰ ਪਾਰ ਕਰ ਦੇਣੀ ਸੀ। ਉਹ ਮੈਂ ਤਾਂ ਇਹਨਾਂ ਦੇ ਬੁੜੇ ਤੇ ਹੈਰਾਨ ਆ ਓਏ, ਕਿਵੇਂ ਝੱਲੀ ਜਾਂਦਾ ਇਹ ਜਿਹਾ ਕੁਛ। ਜਾਂ ਤਾਂ ਤੂੰ ਜ਼ਹਿਰ ਪੀ ਕੇ ਮਰ ਜਾ, ਜਾਂ ਮੇਰੇ ਸਾਲਿਆ ਗੋਲੀ ਆਰ ਪਾਰ ਕਰ ਦੇ ਇਹਨਾਂ ਦੇ, ਬਸ ਕੰਮ ਨਿਬੇੜ ਦੇ ਪਰੇ।
पागल तुझे मैं कर दूंगी, पागल तुझे मैं कर दूंगी।
ਆਹੀ ਚਾਕੂ ਨਾਲ ਇੱਕ ਦੂਜੇ ਦਾ ਗਲਾ ਵੱਢ ਦੋ, ਵਧੀਆ ਰਹੋਗੇ, ਕੰਮ ਨਿਬੇੜ ਦੋ ਪਰੇ। ਜੇ ਕਿਤੇ ਮੈਂ ਤੁਹਾਡਾ ਗਵਾਂਢੀ ਹੁੰਦਾ ਨਾ, ਇੱਕ ਅੱਧੇ ਦਾ ਤਾਂ ਮੈਂ ਸਿਰ ਪਾੜ ਏ ਦੇਣਾ ਸੀਗਾ। ਨਾਲੇ ਤੁਹਾਡੇ ਘਰੇ ਜਿਹੜੇ ਮੈਂ ਰੋੜੇ ਮਾਰ ਕੇ ਭੱਜਿਆ ਕਰਦਾ ਉਹ ਲੈਦਾ। ਓ ਰੱਬਾ, ਤੂੰ ਆ ਕੇ ਦੇਖ ਲੈ ਤੇਰੀ ਧਰਤੀ ਤੇ ਕੀ ਕੁਛ ਹੋ ਰਿਹਾ। ਕਲਯੁਗ ਆ ਗਿਆ, ਜਮਾਂ ਹੀ ਕਲਯੁਗ। ਸਾਲੀ ਮਾਂ ਪੁੱਤ ਨੂੰ ਸ਼ਰਮ ਹੀ ਨਹੀਂ ਰਹੀ ਹੈਗੀ।